ਸੱਚੀ ਗੱਲ ਕੀ ਆ ਰਿਹਾ ਉੱਪਰ? ਹਲੇ ਕੋਈ ਨਹੀਂ ਜੁੜਿਆ।
ਸਮਰੱਥ, ਉਰੇ ਆ ਪੁੱਤ, ਉਰੇ ਆ। ਅੱਜ ਆਪਾਂ ਉਹ ਨਾ ਮੰਮਾ ਦਿਖਾਵਾਂ ਤੈਨੂੰ, ਦੇਖ ਉਹਦੇ ਦੇਖ। ਸਮਰੱਥ, ਕਹਦੇ ਕੋਈ ਜੁੜ ਜੋ ਸਾਡੇ ਨਾਲ, ਤੀਹ ਸਕਿੰਟ ਹੋ ਗਏ।
ਜੇ ਆਪਾਂ ਕੱਲ ਨੂੰ ਕਰ ਲਈਏ?
ਨਹੀਂ, ਹੁਣ ਤਾਂ ਇੱਕ
ਮੈਂ ਉਹ ਹੈਂ? ਮੈਂ ਉਹ ਕਰਦਾ।
ਦੇਖਦੇ ਹਾਂ ਆਪਾਂ ਵੀ ਕੋਈ ਆਪਣੇ ਨਾਲ ਲਾਈਵ ਆਉਂਦਾ।
ਸਟਿਚਿੰਗ। ਹਾਂ, ਕੌਣ?
ਇੱਕ ਜਣਾ ਆ ਗਿਆ। ਤੁਸੀਂ ਕਿੱਥੋਂ ਜੀ ਹਨਾ, ਸਾਨੂੰ ਇੱਕ ਵਾਰ ਦੱਸਿਓ। ਅਸੀਂ ਸਮਰੱਥ ਬੁਟੀਕ ਚੈਨਲ ਤੋਂ ਪਹਿਲੀ ਵਾਰ ਲਾਈਵ ਹੋਏ ਹਾਂ। ਤੁਸੀਂ ਕਮੈਂਟ ਕਰਕੇ ਦੱਸਿਓ ਹਨਾ, ਤੁਸੀਂ ਕਿੱਥੋਂ ਦੇਖ ਰਹੇ ਹੋ ਸਾਨੂੰ।
ਸਤਿ ਸ਼੍ਰੀ ਅਕਾਲ ਜੀ।
ਦੇਖਦੇ ਹਾਂ ਨਾ ਆਪਾਂ ਨੂੰ ਕਿੱਥੋਂ ਕਮੈਂਟ ਕਰਦੇ ਨੇ। ਪਹਿਲੀ ਵਾਰ ਲਾਈਵ ਹੋਏ ਆਪਾਂ, ਦੇਖਾਂਗੇ ਪਹਿਲੀ ਵਾਰ ਲਾਈਵ ਤੇ ਕੌਣ ਕਮੈਂਟ ਕਰੂਗਾ ਆਪਾਂ ਨੂੰ।
ਮੈਂ
ਹੁਣ ਕੀ ਕਰ ਰਹੇ ਹੋ ਇਹ?
ਮੈਂ ਸਟਿਚਿੰਗ ਵਾਲੇ ਸਲਵਾਰਾਂ ਸਟਿਚਿੰਗ ਵਾਲੇ ਕੱਢ ਰਹੀ ਸੀ ਸਟੱਫ ਸਾਰਾ। ਇਹ ਆਪਾਂ ਸਟਿਚਿੰਗ ਲਈ ਦੇਣੀਆਂ ਨੇ ਸਾਰੀਆਂ ਸਲਵਾਰਾਂ ਅਲੱਗ-ਅਲੱਗ ਲਿਖ ਕੇ। ਪੈਨ ਮੇਰਾ ਕਿੱਧਰ ਗਿਆ? ਉਹ ਪਿਆ। ਸਮਰੱਥ, ਚੱਲ ਦਾਦੀ ਕੋਲ, ਚੱਲ ਦਾਦੀ ਕੋਲੇ ਪੁੱਤ, ਦਾਦੀ ਕੋਲੇ ਚਲੋ, ਦਾਦੀ ਕੋਲੇ ਖੇਡੀ ਉੱਥੇ, ਮੰਮਾ ਨੇ ਕੰਮ ਕਰਨਾ।
ਚੱਲ ਕੋਈ ਨਾ, ਖੇਡ ਖੇਡ ਲੈਣ ਦੇ ਪੁੱਤ ਨੂੰ, ਕੁਛ ਨਹੀਂ ਹੁੰਦਾ।
ਹਾਂ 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 ਹਾਂ, ਇਹ ਇਹ ਕਿਹਨੇ ਕਰਿਆ? ਇਹਦਾ ਡੱਬਾ ਕਿੱਥੇ ਸਿੱਟਤਾ ਖਾਲੀ ਕਰਕੇ?
ਆਹ ਦੇਖੋ ਵੀ, ਇਹ ਕੰਮ ਨਹੀਂ ਕਰਨ ਦਿੰਦਾ ਹੁੰਦਾ ਉਹਦੀ ਮੰਮੀ ਨੂੰ।
ਔਖਾ ਜਿਹਾ ਨਹੀਂ ਲੱਗਦਾ ਤੁਹਾਨੂੰ?
ਸਮਰੱਥ, ਕੀ ਚੱਲ ਰਿਹਾ ਇਹ ਪੁੱਤ?
ਇਹ ਚ ਪਾ ਦੋ।
ਹੁਣ ਜ਼ੀਰੋ ਹੈ, ਕੋਈ ਨਹੀਂ।
ਹਾਂ, ਲਿੰਕ ਤਾਂ।
ਇੱਕੋ ਹੀ ਜਣਾ ਲਾਈਵ ਨਹੀਂ। ਕਿੱਥੋਂ ਦੇਖ ਰਹੇ ਹੋ ਜੀ ਤੁਸੀਂ ਹਨਾ, ਇੱਕ ਵਾਰ ਸਾਨੂੰ ਕਮੈਂਟ ਕਰਕੇ ਦੱਸਿਓ। ਅਸੀਂ ਹਨਾ ਪਹਿਲੀ ਵਾਰ ਚੈਨਲ ਤੇ ਲਾਈਵ ਹੋਇਆਂਗੇ ਤੇ ਅਸੀਂ ਇਹ ਦੇਖ ਰਹੇ ਹਾਂ ਵੀ ਹਨਾ ਕਿੱਥੋਂ ਕਿੱਥੋਂ ਸਾਨੂੰ ਦੇਖਦੇ ਨੇਗੇ। ਦੋ ਜਣੇ ਹੋ ਗਏ ਜੀ।
ਬਾਕੀ ਹਨਾ ਸਮਰੱਥ ਆਪਣੀ ਮੰਮਾ ਨੂੰ ਕੰਮ ਨਹੀਂ ਕਰਨ ਦਾ। ਪੰਜ ਜਣੇ ਜੁੜ ਗਏ ਜੀ ਆਪਣੇ ਨਾਲ। ਤੁਸੀਂ ਕਮੈਂਟ ਕਰਕੇ ਦੱਸਿਓ ਜੀ ਹਨਾ ਕਿੱਥੋਂ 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 ਤੁਸੀਂ ਸਾਡੀਆਂ ਵੀਡੀਓ ਦੇਖਦੇ ਹੁੰਦੇ ਹੋ। ਸਮਰੱਥ, ਉਰੇ ਆ ਪੁੱਤ, ਆਹ ਜਿਹੜਾ ਰੀਲਾਂ ਦਾ ਖਲਾਰਾ ਪਾ ਕੇ ਇਹਨਾਂ ਨੂੰ ਠੀਕ ਕਰ ਪੁੱਤ।
ਸਮਰੱਥ ਇਕੱਠੀਆਂ ਕਰ ਪੁੱਤ, ਐ ਨਹੀਂ ਕੰਮ ਚੱਲਦਾ। ਹਜੇ ਮੈਂ ਕੱਲ ਸੈੱਟ ਕਰੀਆਂ ਨੇ ਸਾਰੀਆਂ।
ਆਪਾਂ ਨੂੰ ਤਾਂ ਆਪਾਂ ਨੂੰ ਤਾਂ ਐਵੇਂ ਨਹੀਂ ਪਤਾ ਹਨਾ ਮੈਸੇਜ ਉਹ ਕਿੱਥੇ ਆਉਂਦਾ ਹੁੰਦਾ ਕਮੈਂਟ।
ਫਰੰਟ ਸਕਰੀਨ ਤੇ ਹੀ ਆਉਣਗੇ ਕਮੈਂਟ।
ਆਉਂਦੇ ਨਹੀਂ ਹੈਗੇ ਤੇ ਪਤਾ ਨਹੀਂ ਲੱਗ ਰਿਹਾ। ਪੰਜ ਜਣੇ ਜੁੜ ਗਏ ਜੀ ਆਪਣੇ ਨਾਲ। ਕਮੈਂਟ ਕਰੋ ਜੀ ਤੁਸੀਂ ਹਨਾ ਵੀ ਕਿੱਥੋਂ ਦੇਖ ਰਹੇ ਹੋਗੇ, ਨਾਲੇ ਸਾਨੂੰ ਐ ਪਤਾ ਲੱਗ ਜੂ ਕਮੈਂਟ ਕਿੱਥੇ ਆਉਂਦਾ ਹੁੰਦਾ ਹੈ। ਸਮਰੱਥ ਫਿਰ ਜਾਈ ਪੁੱਤ ਉਰੇ ਆ। ਦਸ ਜਣੇ ਹੋ ਗਏ ਜੀ।
ਇਹ 'ਚ ਪਾ ਦਿਓ ਸਾਰੀਆਂ, ਉਹ ਡੱਬੇ 'ਚ ਪਾ ਦਿਓ ਸਾਰੀਆਂ। ਹਾਂ, ਉਹ ਚੱਕ ਲਓ, ਉਹ ਬਾਕਸ ਚੱਕ ਲਓ ਪਹਿਲਾਂ।
ਇਹ ਸਿਲਾਈ ਆ ਰਹੇ ਸਾਰੇ ਸੂਟ?
ਹਾਂਜੀ, ਇਹ ਸਿਲਾਈ ਨੂੰ ਜਾਣਗੇ।
ਓਕੇ,
ਇਹ ਚੋਂ ਕਾਟਨ ਦੇ ਕਈ ਸੂਟ ਤਾਂ ਕੱਲ੍ਹ ਹੀ ਚਾਹੀਦੇ ਨੇ, ਬਸ ਸਵੇਰੇ ਜਾਣਗੇ ਟੇਲਰ ਦੇ ਤੇ ਸ਼ਾਮ ਨੂੰ ਚਾਹੀਦੇ ਨੇ, ਪਰਸੋਂ ਆਪਾਂ ਉਹਨਾਂ ਦੇ ਕੋਰੀਅਰ ਲਾਉਣੇ ਆ।
ਠੀਕ ਆ।
ਕਾਫੀ ਕਾਟਨ ਜਾਣਗੇ।
ਭੈਣਾਂ ਨੂੰ ਹਨਾ ਇੱਕ ਵਾਰ ਕਿਹੋ ਵੀ ਕਹਿੰਦੇ ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ ਸਾਨੂੰ।
ਹਾਂਜੀ, ਜੋ ਵੀ ਜੁੜੇ ਨੇ ਤੁਸੀਂ, ਚਲੋ ਨਹੀਂ ਆਪਣਾ ਨਾਮ ਨਹੀਂ ਦੱਸਣਾ ਤਾਂ ਪਲੀਜ਼ ਆਪਣਾ ਹਨਾ ਪਿੰਡ ਸ਼ਹਿਰ ਦੱਸ ਦਿਓ ਸਾਨੂੰ, ਤੁਸੀਂ ਕਿੱਥੋਂ ਜੁੜੇ ਹੋਏ ਹੋ ਸਾਡੇ ਨਾਲ। ਕਮੈਂਟ ਜ਼ਰੂਰ ਕਰਿਓ।
ਪੰਦਰਾਂ ਪੰਦਰਾਂ ਭੈਣਾਂ ਜੁੜ ਗਈਆਂ ਆਪਣੇ ਨਾਲ। ਪਹਿਲੀ ਵਾਰ ਲਾਈਵ ਹੋ ਰਹੇ ਹਾਂ, ਬਹੁਤ ਵਧੀਆ ਲੱਗ ਰਿਹਾ ਮੈਨੂੰ ਤਾਂ। ਤੁਹਾਨੂੰ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਤੁਸੀਂ ਵੀ ਜ਼ਰੂਰ ਦੱਸੋ ਤੁਹਾਨੂੰ ਕਿਵੇਂ ਲੱਗ ਰਿਹਾ, ਵੀ ਫਿਰ ਆਪਾਂ ਹਨਾ ਛੇਤੀ ਲਾਈਵ ਹੋ ਜਾਇਆ ਕਰਾਂਗੇ। ਗੱਲਾਂ ਬਾਤਾਂ ਕੋਸ਼ਿਸ਼ ਕਰਦੇ ਆ ਤੁਹਾਡੇ ਨਾਲ ਲਾਈਵ ਗੱਲਬਾਤ ਕਰਨ ਦੀ।
ਸਾਡਾ ਤਾਂ ਨਵਾਂ ਐਕਸਪੀਰੀਅੰਸ ਹੈ ਅੱਜ।
ਪ੍ਰੈਸ
ਸਮਰੱਥ, ਤੂੰ ਕੰਮ ਕਰਨ ਦੇ ਦਿਆ ਕਰ ਮੰਮਾ ਨੂੰ।
ਆਵਾਜ਼ ਲਾ ਲਓ,
ਹੈਂ ਸਮਰੱਥ? ਕੋਈ ਨਾ ਕੋਈ ਨਾ ਪੁੱਤ, ਲਾਉਣਾ ਆਪਾਂ ਨਾ।
ਲਾਉਂਦੇ ਨੀ ਗੇਟ ਨੂੰ।
ਆ ਦੋ ਕਮੈਂਟ ਆ ਗਏ। ਸਤਿ ਸ੍ਰੀ ਅਕਾਲ ਜੀ, ਅਸੀਂ ਪਟਿਆਲੇ ਤੋਂ। ਠੀਕ ਹੈ ਜੀ। ਇੱਕ ਭੈਣ ਦਾ ਕਮੈਂਟ ਹੈ, ਰੰਗ ਪੰਜਾਬ ਦੇ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਤੁਸੀਂ ਸਾਰੇ?
ਹੋਰ ਭੈਣਾਂ ਵੀ ਹਨਾ ਜਿਹੜੀਆਂ ਜਿਹੜੀਆਂ ਦੇਖ ਰਹੀਆਂ ਨੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਹਨਾ ਤੁਹਾਨੂੰ ਪਹਿਲੀ ਵਾਰ ਦਿਖਾ ਰਹੇ ਹਾਂ ਸਮਰੱਥ ਹਨਾ ਮੰਮਾ ਨੂੰ ਐਵੇਂ ਪਰੇਸ਼ਾਨ ਕਰਦਾ ਰਹਿੰਦਾ।
ਸਮਰੱਥ, ਮੰਮਾ ਨੂੰ ਕੰਮ ਕਾਹਤੋਂ ਨਹੀਂ ਕਰਨ ਦਿੰਦਾ ਪੁੱਤ ਤੂੰ?
Bye.
ਸਵੇਰੇ ਸਾਰੇ ਟੇਲਰ ਨੂੰ ਭੇਜਣੇ ਨੇ ਅਲੱਗ-ਅਲੱਗ ਇਹਨਾਂ ਦੇ ਹਨਾ ਨਾਪ ਵਗੈਰਾ ਲਿਖ ਕੇ, ਇਹਨਾਂ ਨਾਲ ਲੇਸਿਸ ਐਡ ਕਰਕੇ, ਲਾਈਨਿੰਗ ਐਡ ਕਰਕੇ ਸਲਵਾਰਾਂ ਨਾਲ, ਤੇ ਸ਼ਰਟਾਂ ਖੁਦ ਕਟਿੰਗ ਕਰਦੇ ਆ, ਉਹ ਆਪਾਂ ਕੱਲ੍ਹ ਕਰ ਲਾਂਗੇ। ਪਰ ਹੁਣ ਨੌ ਤਾਂ ਵੱਜ ਗਏ ਦੇਖੋ, ਸਵੇਰੇ ਜਲਦੀ ਕਰਨਾ ਪਊ ਉੱਠ ਕੇ, ਤਿੰਨ ਜਾਂ ਚਾਰ ਵਜੇ ਉੱਠ ਕੇ।
ਭੈਣ ਨੇ ਕਮੈਂਟ ਕਰਿਆ ਗੁਰਮੀਤ ਕੌਰ, ਉਹੀ ਰੰਗ ਪੰਜਾਬ ਦੇ। ਤੇ ਹੋਰ ਭੈਣਾਂ ਵੀ ਹਨਾ ਕਮੈਂਟ ਕਰਿਓ ਤੁਸੀਂ, ਚੌਦਾਂ ਜਾਣੇ ਦੇਖ ਰਹੇ ਹੋ ਹੁਣ, ਜਿੱਥੋਂ ਵੀ ਦੇਖ ਰਹੇ ਹੋ ਨਾ ਆਪਣੇ ਏਰੀਏ ਦਾ ਨਾਮ ਦੱਸ ਦਿਓ, ਚਲੋ ਭਾਵੇਂ ਆਪਣਾ ਨਾਮ ਨਾ ਦੱਸਿਓ।
Bye. Bye.
ਬਾਹਰੇ ਚੱਲਦੇ ਆ ਪੁੱਤ, ਮੰਮਾ ਤਾਂ ਇੰਨਾ ਕੰਮ ਕਰਨ ਵਾਲਾ ਪਿਆ,
ਸਮਰੱਥ, ਆਹ ਕੀ ਕੀਤਾ ਪੁੱਤ? ਆਹ ਆਹ ਕੀ ਕੀਤਾ ਤੈਂ? ਕੀ ਕੀਤਾ ਇਹ? ਹੂੰ
ਮੈਨੂੰ ਲੱਗਦਾ ਇਹਨੂੰ ਨੀਂਦ ਆ ਰਹੀ ਹੈ ਨਾ।
ਇੱਕ ਅਰਮਾਨ ਚੌਹਾਨ ਭੈਣ ਨੇ ਕਮੈਂਟ ਕਰਿਆ, ਹੈਲੋ ਭੈਣ।
ਹੈਲੋ ਜੀ, ਕਿਵੇਂ ਹੋ? ਠੀਕ ਹੋ ਜੀ ਤੁਸੀਂ? ਕਿੱਥੋਂ ਜੀ ਤੁਸੀਂ? ਇਹ ਵੀ ਜ਼ਰੂਰ ਕਮੈਂਟ ਕਰਿਓ ਜੀ, ਅਸੀਂ ਦੇਖਣਾ ਚਾਹੁੰਦੇ ਹਾਂ ਵੀ ਤੁਸੀਂ ਕਿੱਥੋਂ ਕਿੱਥੋਂ ਜੁੜੇ ਸਾਡੇ ਨਾਲ। ਤੇ ਪਲੀਜ਼ ਐਵੇਂ ਵੀ ਦੱਸਿਓ ਤੁਸੀਂ ਸਾਨੂੰ ਕਿੰਨੇ ਟਾਈਮ ਤੋਂ ਦੇਖ ਰਹੇ ਹੋ, ਤੁਸੀਂ ਨਵੇਂ ਸਬਸਕ੍ਰਾਈਬਰ ਹੋ ਸਾਡੇ। ਤੇ ਹਾਂਜੀ ਹਾਂ, ਖੇਡਦੇ ਹਾਂ ਆਪਾਂ ਬਾਰੀ।
Bye. Papa.
ਇਹ ਤਾਂ ਤਾਂ ਰੋਜ਼ ਦਾ ਕੰਮ ਹੈ ਜੀ, ਬਹੁਤ ਮੁਸ਼ਕਿਲ ਨਾਲ। ਸਿਰਫ ਵੀਡੀਓ 'ਚ ਦੇਖਣ ਵੇਲੇ ਤੁਹਾਨੂੰ ਐਵੇਂ ਲੱਗਦਾ ਹੋਣਾ ਹਨਾ ਵੀ ਕਿੰਨਾ ਸੌਖਾ ਕੰਮ ਆ ਹਨਾ, ਬਸ ਇੱਕ ਰੂਮ 'ਚ ਬੈਠ ਕੇ ਐਵੇਂ ਕਰਨੇ ਹਨਾ, ਡਿਜ਼ਾਈਨ ਕਰਨੇ ਸੂਟ, ਪਰ ਬਹੁਤ ਮੁਸ਼ਕਿਲ ਨਾਲ ਕਰਨੇ ਪੈਂਦੇ ਨੇ ਜੀ ਸਾਰੇ ਕੰਮ।
ਬਾਕੀ ਇਹ ਚੀਜ਼ਾਂ ਦਾ ਖਲਾਰਾ ਬਹੁਤ ਪਾਉਂਦਾ ਹੈ।
ਜਿਹੜੇ ਸਾਡੇ ਨਾਲ ਕੰਮ ਕਰਦੇ ਨੇ ਇੱਥੇ, ਉਹ ਵੀ ਹਨਾ ਦੋ ਜਿਹੜੇ ਆਉਂਦੇ ਆ ਆਪਣੇ ਕੋਲੇ ਕੰਮ ਕਰਨ ਲਈ, ਉਹ ਵੀ ਚਲੇ ਗਏ, ਛੁੱਟੀਆਂ ਨੇ, ਸਾਰੀਆਂ ਪਿੰਡਾਂ ਨੂੰ ਚਲੀਆਂ ਗਈਆਂ। ਹੋਰ ਵੀ ਹਨਾ ਸਾਰੇ।
ਇੱਕ ਹਨਾ ਅਰਮਾਨ ਭੈਣ ਨੇ ਕਮੈਂਟ ਕਰਿਆ, ਅਰਮਾਨ ਚੌਹਾਨ ਨੇ, ਕੋਟਦੰਨੇ ਤੋਂ ਦੇਖਦੇ ਨੇ ਆਪਾਂ ਨੂੰ। ਠੀਕ ਹੈ ਜੀ, thank you ਜੀ।
ਬਹੁਤ ਵਧੀਆ ਲੱਗਿਆ ਜੀ ਤੁਸੀਂ ਕਮੈਂਟ ਕਰਿਆ, ਤੁਸੀਂ ਸਾਨੂੰ ਦੇਖ ਰਹੇ ਹੋ, ਬਹੁਤ thank you ਤੁਹਾਡਾ।
ਇੱਕ ਹੋਰ ਕਮੈਂਟ ਆਇਆ ਹੈਗਾ ਗੁਰਵਿੰਦਰ ਸਿੰਘ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਤੁਹਾਨੂੰ ਵੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਨਾ ਮਤਲਬ ਪਹਿਲੀ ਵਾਰ ਲਾਈਵ ਹੋਏਗੇ, ਇਹ ਤਾਂ ਹੁੰਦੇ ਨਹੀਂ ਸੀਗੇ। ਮੈਂ ਕਿਹਾ ਵੀ ਆਪਾਂ ਹੋ ਕੇ ਤਾਂ ਦੇਖੀਏ ਨਾ, ਵੀ ਆਪਾਂ ਚਲੋ ਦੇਖਾਂਗੇ ਵੀ ਆਪਾਂ ਨੂੰ ਵੀ ਕੌਣ ਕੌਣ ਕਮੈਂਟ ਕਰਦਾ। ਆਪਾਂ ਨਾ ਹਫਤੇ ਦੇ ਵਿੱਚ ਇੱਕ ਅੱਧੀ ਵਾਰ ਪੱਕਾ ਲਾਈਵ ਹੋਇਆ ਕਰਾਂਗੇ, ਸਾਨੂੰ ਵੀ ਵੀ ਪਤਾ ਲੱਗ ਜਾਂਦਾ ਵੀ ਕਿੱਥੋਂ ਕਿੱਥੋਂ ਕਿਹੜੇ ਏਰੀਏ ਤੋਂ ਆਪਾਂ ਨੂੰ ਦੇਖਦੇ ਨੇ। ਆਹ ਦੇਖੋ ਨਾ, ਹੁਣ ਪੇਂਟ ਵਾਲੀਆਂ ਸੀਸੀਆਂ ਦੇ ਨਾਲ ਸਮਰੱਥ ਐਂ ਖੇਡਣ ਲੱਗ ਗਿਆ।
ਪਹਿਲਾਂ ਇਹਨੂੰ ਖੇਡ ਲਾਉਣਾ ਪੈਂਦਾ, ਫਿਰ ਕੰਮ ਕਰਨੇ ਪੈਂਦੇ ਨੇ ਆਪਣੇ। ਛੋਟੇ ਬੱਚੇ ਨੂੰ ਔਖਾ ਹੋ ਜਾਂਦਾ ਕੁਛ। ਇਹ ਹਲੇ ਹੈ ਨਾ ਢਾਈ ਸਾਲ ਦਾ ਬੇਟਾ ਮੇਰਾ, ਹਲੇ ਇਹਨੂੰ ਆਪਾਂ ਸਕੂਲ ਨਹੀਂ ਲਾਇਆ, ਸਾਲ ਤੱਕ ਨਹੀਂ ਲਾਉਂਦੇ, ਸਾਢੇ ਤਿੰਨ ਸਾਲ ਦੇ ਨੂੰ ਲਾਵਾਂਗੇ।
ਮਾੜਾ ਜਿਹਾ ਤੁਸੀਂ ਉੱਚੀ ਬੋਲੋ ਹਨਾ, ਭੈਣ ਨੇ ਕਿਹਾ ਵੀ ਆਵਾਜ਼ ਘੱਟ ਆਉਂਦੀ ਹੈ, ਪਟਿਆਲੇ ਵਾਲੀ ਭੈਣ ਨੇ। ਤੇ ਇੱਕ ਨਾ ਆਪਾਂ ਨੂੰ ਜਿਹੜੇ ਅਰਮਾਨ ਚੌਹਾਨ ਦੇਖਦੇ ਨੇ ਨਾ, ਤੇ ਉਹ ਆਪਾਂ ਨੂੰ ਕਾਫੀ ਟਾਈਮ ਤੋਂ ਦੇਖਦੇ ਨੇ, ਉਹਨਾਂ ਨੇ ਲਿਖਿਆ, ਕਹਿੰਦੇ ਅਸੀਂ ਤੁਹਾਨੂੰ ਪਹਿਲਾਂ ਤੋਂ ਹੀ ਦੇਖਦੇ ਹਾਂ। ਓਕੇ ਜੀ।
ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਸਾਨੂੰ ਬਹੁਤ ਟਾਈਮ ਤੋਂ ਦੇਖ ਰਹੇ ਹੋ। ਬਹੁਤ ਵਧੀਆ ਲੱਗਦਾ ਜੀ ਹਨਾ ਜਦੋਂ ਨਵੇਂ ਨਵੇਂ ਵਿਊਅਰਸ ਸਾਡੇ ਨਾਲ ਜੁੜਦੇ ਨੇ। ਬਹੁਤ ਤੁਹਾਡਾ ਦਿਲੋਂ ਧੰਨਵਾਦ ਹੈ। ਤੁਸੀਂ ਸਾਡੇ ਪੁਰਾਣੇ ਸਬਸਕ੍ਰਾਈਬਰ ਵੀ ਹੋ, ਜਿਹੜੇ ਤੁਸੀਂ ਹੁਣ ਨਵੇਂ ਵੀ ਆ ਰਹੇ ਨੇ, ਪਲੀਜ਼ ਜੇ ਤੁਸੀਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਆਪਣੀਆਂ ਹੋਰ ਵੀਡੀਓਜ਼ ਦੇਖ ਕੇ ਤੁਸੀਂ ਸਾਨੂੰ ਜਾਣ ਸਕਦੇ ਹੋ। ਹੋਰ ਜੁੜ ਰਹੇ ਨੇ ਆਪਣੇ ਨਾਲ?
ਹਾਂ, ਹੁਣ ਨੌ ਜਣੇ ਨੇ। ਐਵੇਂ ਲਾਈਵ ਕਮੈਂਟ ਦੇਖ ਕੇ ਜੀ ਹਨਾ ਉਵੇਂ ਹੋਰ ਲੋਟ ਜਿਹਾ ਲੱਗਦਾ, ਐਂ ਲੱਗ ਰਿਹਾ ਜਿਵੇਂ ਆਪਾਂ ਵੀਡੀਓ ਕਾਲ ਤੇ ਗੱਲ ਕਰ ਰਹੇ ਹੁੰਦੇ ਹਨਾ।
ਹਾਂਜੀ, ਇਹ ਮੈਨੂੰ ਕਹਿ ਰਹੇ ਸੀ ਵੀ ਆਪਾਂ ਲਾਈਵ ਹੁੰਨੇ ਆ, ਪਰ ਮੈਨੂੰ ਐ ਸੀ ਵੀ ਬਹੁਤ ਕੰਮ ਪਿਆ ਕਰਨ ਵਾਲਾ, ਤਾਂ ਇਹਨਾਂ ਦੇ ਕਹਿਣ ਤੇ ਆਪਾਂ ਜਿਹੜਾ ਤੁਹਾਡੇ ਨਾਲ ਲਾਈਵ ਹੋਏ ਆ ਹੁਣ।
ਬਾਕੀ ਤੁਸੀਂ ਹਨਾ ਕਮੈਂਟ ਕਰਕੇ ਐਂ ਵੀ ਦੱਸੋ ਵੀ ਅਸੀਂ ਲਾਈਵ ਹੋ ਜਾਇਆ ਕਰੀਏ। ਅੱਛਾ ਭੈਣ, ਆਪਣੇ ਇੱਕ ਭੈਣ ਜੁੜੇ ਨੇ ਮਨਪ੍ਰੀਤ ਕੌਰ, ਤੁਸੀਂ ਕਿੱਥੋਂ ਜੀ? ਇਹ ਵੀ ਕਮੈਂਟ ਕਰਕੇ ਦੱਸੋ ਜੀ। ਮੈਂ ਵੀ ਬਹੁਤ ਟਾਈਮ ਤੋਂ ਦੇਖ ਰਹੀ ਹਾਂ। ਠੀਕ ਹੈ ਜੀ, ਤੁਸੀਂ ਦੱਸੋ ਜੀ ਹੈ ਨਾ ਕਿੱਥੋਂ ਸਾਨੂੰ ਦੇਖਦੇ ਹੋਗੇ ਇਹਨਾਂ ਨੂੰ। ਤੇ ਇੱਕ ਨਾ ਗੁਰਵਿੰਦਰ ਸਿੰਘ, ਠੀਕ ਹੈ ਜੀ, ਪਹਿਲਾਂ ਵੀ ਆਪਣੇ ਸਤਿ ਸ਼੍ਰੀ ਅਕਾਲ ਬੁਲਾਈ ਸੀ ਨਾ। ਠੀਕ ਹੈ ਜੀ, ਤੁਸੀਂ ਕਦੋਂ ਤੋਂ ਲੱਗੇ ਹੋ ਦੇਖਣ ਜੀ? ਗੁਰਵਿੰਦਰ ਸਿੰਘ ਕੋਈ ਭੈਣ ਹੋਣੀ ਨਾ, ਉਹਨਾਂ ਨੇ
ਗੁਰਵਿੰਦਰ ਸਿੰਘ ਤੋਂ ਵੀ ਸ਼ਾਇਦ ਬਹੁਤ ਵਾਰ ਕਮੈਂਟ ਆਏ ਨੇ ਆਪਣੀ ਡੇਲੀ ਵੀਡੀਓਜ਼ ਤੇ।
ਕੋਈ, ਹਾਂ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਹੁਣ ਤੋਂ ਦੇਖਣ ਲੱਗੇ ਹਾਂ, ਮਤਲਬ ਥੋੜ੍ਹੇ ਟਾਈਮ ਤੋਂ ਦੇਖਦੇ ਹੋਣਗੇ।
ਹਾਂਜੀ ਹਾਂ, ਨਵੀਂ ਵੀਡੀਓਜ਼ ਤੇ ਉਹਨਾਂ ਦੇ ਕਮੈਂਟ ਆ ਰਹੇ ਨੇ ਲਗਾਤਾਰ।
ਓਕੇ ਜੀ, ਰੰਗ ਪੰਜਾਬ ਦੇ ਕਹਿੰਦੇ ਅਸੀਂ ਤੁਹਾਨੂੰ ਬਹੁਤ ਟਾਈਮ ਤੋਂ,
ਚੈਨਲ ਹੈ ਰੰਗ ਪੰਜਾਬ ਦੇ,
ਅਸੀਂ ਦੇਖਦੇ ਹਾਂ ਬਹੁਤ ਟਾਈਮ ਤੋਂ, ਪਰ ਕਮੈਂਟ ਨਹੀਂ ਕੀਤਾ ਕਦੇ। ਠੀਕ ਹੈ ਜੀ, ਅੱਜ ਫਿਰ ਹੈ ਨਾ ਅਸੀਂ ਲਾਈਵ ਹੋਏ ਤਾਂ ਤੁਸੀਂ ਕਮੈਂਟਾਂ ਦੀ ਝੜੀ ਲਾ ਰੱਖੀ ਹੈ।
ਤਾਂ ਮੈਂ ਅਸੀਂ ਤੁਹਾਨੂੰ ਜਾਣਿਆ।
thank you ਤੁਹਾਡਾ ਬਹੁਤ ਬਹੁਤ। ਹਾਂ ਜੀ ਹਾਂ,
ਪਲੀਜ਼ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀਡੀਓ ਤੇ, ਚਾਹੇ ਹਨਾ ਆਪਾਂ ਇੱਕ ਦੂਜੇ ਨੂੰ ਜਾਣਦੇ ਨਹੀਂ, ਪਰ ਜਦੋਂ ਤੁਹਾਡੇ
ਸਾਨੂੰ ਤਾਂ ਨਾ ਤੁਸੀਂ ਇੱਕ ਫੈਮਿਲੀ ਵਾਂਗੂ ਲੱਗਦੇ ਹੋ। ਮੈਂ ਵੀ ਹੈ ਨਾ, ਚਲੋ ਇਹ ਤਾਂ ਦੇਖਦੇ ਹੁੰਦੇ ਨੇ ਕਮੈਂਟ, ਮੈਂ ਵੀ ਬਹੁਤ ਦੇਖਦਾ ਹੁੰਦਾ। ਮੈਂ ਇਹਨਾਂ ਦੀਆਂ ਵੀਡੀਓ ਐਡਿਟ ਕਰਕੇ ਅਪਲੋਡ ਕਰਨੀਆਂ ਹੈ ਨਾ, ਵੀਡੀਓ ਬਣਾਉਣੀਆਂ, ਇਹਨਾਂ ਨੂੰ ਮੈਂ ਵਾਰ-ਵਾਰ ਮੈਂ ਹੀ ਮੈਂ ਜ਼ਿਆਦਾ ਕਹਿਣਾ ਹੁੰਦਾ ਵੀ ਤੁਸੀਂ ਵੀਡੀਓ ਬਣਾਓ, ਵੀਡੀਓ ਬਣਾਓ। ਅਤੇ ਇਹਨਾਂ ਕੋਲੇ ਕੰਮ ਬਹੁਤ ਹੁੰਦਾ। ਦੇਖੋ ਨਾ ਹੁਣ ਸਿਲਾਈ ਵਾਲੇ ਸੂਟਾਂ ਦੇ ਨੇ ਢੇਰ ਲਾ ਰੱਖਿਆ। ਬਸ ਹੁਣ ਇਹਨਾਂ ਨੂੰ ਕੋਈ ਇੱਧਰ ਉੱਧਰ ਕਿਸੇ ਨੂੰ ਦੇਣੇ ਹੋਣਗੇ ਜਾਂ।
ਕਮੈਂਟ ਵੀ ਤੁਸੀਂ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਕਮੈਂਟ ਕਰਦੇ ਹੋ, ਚਾਹੇ ਆਪਾਂ ਤੋਂ ਇੱਕ ਦੂਜੇ ਨੂੰ ਨਹੀਂ ਦੇਖਿਆ ਕਦੇ ਹਨਾ, ਫਿਰ ਵੀ ਇੱਕ ਰਿਲੇਸ਼ਨ ਜਿਹਾ ਬਣ ਜਾਂਦਾ ਹਨਾ। ਅਸੀਂ ਲਗਾਤਾਰ ਆਪਸ 'ਚ ਵੀ ਗੱਲ ਕਰਦੇ ਹੁੰਦੇ ਹਾਂ ਵੀ ਇਹ ਇੱਕ ਨਾਮ ਤੋਂ ਲਗਾਤਾਰ ਇਹ ਕਮੈਂਟ ਕਰ ਰਹੇ ਨੇ, ਬਹੁਤ ਵਧੀਆ ਕਮੈਂਟ ਕਰ ਰਹੇ ਨੇ। ਵਧੀਆ ਵੀ ਬਹੁਤ ਲੱਗਦਾ ਹੁੰਦਾ ਜਦੋਂ ਹਨਾ ਲਗਾਤਾਰ ਇੱਕ ਪਰਸਨ ਦਾ ਹੀ ਹਨਾ ਸਾਰੀਆਂ ਵੀਡੀਓਜ਼ ਤੇ ਕਮੈਂਟ ਆਉਂਦੇ ਨੇ, ਐਵੇਂ ਲੱਗਦਾ ਵੀ ਆਪਾਂ ਇੱਕ ਦੂਜੇ ਨੂੰ ਬਹੁਤ ਟਾਈਮ ਤੋਂ ਜਾਣਦੇ ਹਾਂ। ਬਹੁਤ ਵਧੀਆ ਫੀਲ ਹੁੰਦਾ ਜੀ। ਕਮੈਂਟ ਵੀ ਤੁਸੀਂ ਜ਼ਰੂਰ ਕਰਿਆ ਕਰੋ।
ਮਨਪ੍ਰੀਤ ਕੌਰ ਭੈਣ ਕਹਿੰਦੀ ਵੀ ਅਸੀਂ ਮਲੇਰਕੋਟਲੇ ਦੇ ਲਾਗੇ ਪਿੰਡ ਹੈ ਉਹਨਾਂ ਦਾ ਕੋਈ, ਹਨਾ?
ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਭੈਣੇ।
ਕਿਹੜਾ ਪਿੰਡ ਹੈ ਜੀ ਇਹ? ਹਠੋਈਆ, ਹਠੋਈਆ ਪਿੰਡ ਹੈ ਕੋਈ ਮਲੇਰਕੋਟਲੇ ਦੇ ਲਾਗੇ।
ਹਾਂਜੀ, ਜਦੋਂ ਮੈਂ ਵੈਸੇ ਕੰਮ ਵੀ ਸਟਾਰਟ ਕੀਤਾ ਸੀ, ਸਿਰਫ ਆਪਾਂ ਨੇ ਇੰਸਟਾਗ੍ਰਾਮ ਤੇ ਹੀ ਪੇਜ ਬਣਾਇਆ ਸੀ।
ਓਕੇ ਭੈਣ ਜੀ, thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
YouTube ਦਾ ਮੈਨੂੰ ਨਾ ਹੀ ਇੰਨਾ ਭੇਤ ਸੀਗਾ, ਨਾ ਹੀ ਹਨਾ ਮੈਨੂੰ ਇੰਨੀ ਨੌਲੇਜ ਹੈ ਨਹੀਂ ਸੀ YouTube ਬਾਰੇ। ਤੇ ਇਹਨਾਂ ਦਾ ਪੇਜ ਆ ਬਹੁਤ ਜ਼ਿਆਦਾ ਪੁਰਾਣਾ ਸੀ, ਛੇ ਸਾਲ ਪਹਿਲਾਂ ਲੱਗੇ ਸੀ ਤੁਸੀਂ YouTube ਤੇ ਪੇਜ ਬਣਾਇਆ ਇਹਨਾਂ ਨੇ ਛੇ ਸਾਲ ਪਹਿਲਾਂ, ਪਰ ਇਹ ਕੰਟੀਨਿਊ ਨਹੀਂ ਰਹੇ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਹੀ ਹੈ ਹਨਾ, YouTube ਤੇ ਕੰਟੀਨਿਊ ਰਹਿਣਾ ਪੈਂਦਾ, ਤਾਂ ਹੀ ਤੁਸੀਂ ਹਨਾ ਸਰਵਾਈਵ ਕਰ ਸਕਦੇ ਹੋ ਕੰਟੀਨਿਊ ਤੇ ਇਹ ਤੇ ਪੇਜ ਤੇ ਆਪਣੇ ਤੇ।
ਤੇ ਗੁਰਵਿੰਦਰ ਸਿੰਘ ਤੋਂ ਕਮੈਂਟ ਆ ਰਿਹਾ, ਕਹਿੰਦੇ ਮੈਮ ਪੇਂਟ ਦਾ ਕੁਐਸਚਨ ਪੁੱਛ ਸਕਦੇ ਹਾਂ? ਹਾਂਜੀ, ਤੁਸੀਂ ਕੁਝ ਵੀ ਪੁੱਛ ਸਕਦੇ ਹੋ, ਸਾਨੂੰ ਕੋਈ ਚੱਕਰ ਨਹੀਂ ਹੈਗਾ, ਇਹ ਤੁਹਾਨੂੰ ਸਾਰਾ ਕੁਝ ਦੱਸਣਗੇ। ਕਿਉਂਕਿ ਅੱਜ ਮੈਂ ਨਾ ਇਹਨਾਂ ਨੂੰ ਧੱਕੇ ਨਾਲ ਲਾਈਵ ਤੇ ਲਿਆਂਦਾ, ਇਹ ਆਉਂਦੇ ਨਹੀਂ ਸੀਗੇ। ਇੱਕ ਨਾ ਪਤਾ ਕੀ ਹੈ, ਪਹਿਲਾਂ ਤਾਂ ਸਾਨੂੰ ਇਹਨੂੰ ਖੇਡ ਲਾਉਣਾ ਪੈਂਦਾ। ਇਹ ਸਮਰੱਥ ਹੈ ਨਾ ਜਿਹੜਾ ਸਾਡਾ ਬੱਚਾ, ਇਹਨੂੰ ਅਸੀਂ ਖੇਡ ਲਾ ਕੇ ਉਦੋਂ ਬਾਅਦ ਫੇਰ ਅਸੀਂ ਹੋਰ ਕੋਈ ਕੰਮ ਹੈ ਜਿਹੜਾ ਉਹ ਫੇਰ ਕਰਦੇ ਹਾਂ। ਹਾਂ ਜੀ, ਤੁਸੀਂ ਕਮੈਂਟ 'ਚ ਪੁੱਛੋ ਜੀ ਕੀ ਉਹ ਪੁੱਛ ਰਹੇ ਸੀਗੇ ਨਾ ਆਪਣਾ ਪੇਂਟ ਬਾਰੇ, ਕੋਈ ਗੱਲ ਨਹੀਂ, ਪੁੱਛ ਲਓ, ਦੱਸ ਦੇਣਗੇ।
ਤੇ ਜ਼ਿਆਦਾ ਤਾਂ ਭੈਣੋ ਮੈਨੂੰ ਸਾਰਾ ਹਨਾ, ਇੱਕ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਮੈਨੂੰ ਜ਼ਿਆਦਾ ਤਾਂ ਐਵੇਂ ਲੱਗਦਾ ਹਨਾ, ਇਹਨਾਂ ਨੇ ਮੈਨੂੰ YouTube ਤੇ ਦੱਸਿਆ ਵੀ ਐਵੇਂ ਐਵੇਂ ਆਪਾਂ ਵੀਡੀਓ ਬਣਾਉਂਦੇ ਆ। ਪਹਿਲੀ ਵੀਡੀਓ ਵੀ ਤੁਸੀਂ ਆਪਣੇ ਪੇਜ ਤੇ ਜਾ ਕੇ ਦੇਖ ਸਕਦੇ ਹੋ। ਪਹਿਲੀ ਵੀਡੀਓ ਬਣਾਈ ਸੀ ਆਪਾਂ, ਸਿਰਫ ਤਿੰਨ ਸੂਟ ਦਿਖਾਏ ਸੀ। ਉਹ ਮੇਰੀ ਵੀਡੀਓ ਤੇ ਹਨਾ ਮਤਲਬ ਜਿਹੜੇ ਵਿਊ ਨੇ ਉਹ ਵਧੀਆ ਰਹੇ ਮੇਰੇ ਵੱਲੋਂ ਤਾਂ, ਚਾਹੇ ਉਹ ਹੁਣ ਘੱਟ ਲੱਗ ਰਹੇ ਨੇ ਨਵੀਆਂ ਵੀਡੀਓਜ਼ ਦੇ ਅਕੋਰਡਿੰਗ, ਪਰ ਉਹ ਮੇਰੇ ਲਈ ਵਧੀਆ ਰਹੇ, ਬਹੁਤ ਵਧੀਆ ਵਿਊ ਰਹੇ। ਤੇ ਉਹਨਾਂ ਕਰਕੇ ਉਹਨਾਂ ਦਾ ਰਿਜ਼ਲਟ ਕੀ ਰਿਹਾ, ਜਿਹੜੇ ਮੈਂ ਪਹਿਲੀ ਵੀਡੀਓ 'ਚ ਸੂਟ ਦਿਖਾਏ ਸੀ ਉਹ ਮੇਰੇ ਰਿਪੀਟ ਤੇ ਮੈਂ ਉਹਨਾਂ ਦੇ ਔਡਰ ਲਏ ਸੀ। ਬਹੁਤ ਵਧੀਆ ਰਿਸਪੌਂਸ ਰਿਹਾ, ਤਾਂ ਜ਼ਿਆਦਾ ਹੈ ਨਾ ਐਵੇਂ ਹੁੰਦਾ ਵੀ ਉਹ ਆਪਣੇ ਸੂਟ ਸੇਲ ਹੋ ਗਏ ਆ ਅਤੇ ਹੋਰ ਉਹਨਾਂ ਦੇ ਹੋਰ ਔਡਰ ਆ ਗਏ ਨੇ, ਤਾਂ ਆਪਾਂ ਹੈ ਨਾ ਵੀ ਅਤੇ YouTube 'ਤੇ ਕੰਟੀਨਿਊ ਰਹੇ, ਆਪਣਾ ਵਧੀਆ ਰਿਸਪੌਂਸ ਰਿਹਾ। ਦੂਜੀ ਤੋਂ ਤੀਜੀ ਵੀਡੀਓ ਜਿਹੜੀ ਦਸ ਹਜ਼ਾਰ ਜਿਹੜੇ ਆਪਣੇ ਵਿਊ ਕ੍ਰੋਸ ਕਰ ਗਈ ਸੀ, ਤਾਂ ਬਹੁਤ ਹੈ ਨਾ ਮੈਂ ਦਿਲ ਨੂੰ ਵੀ ਤਸੱਲੀ ਹੋਈ ਵੀ ਹਾਂ ਵਧੀਆ ਕੰਮ ਚੱਲ।
ਇੱਕ ਜੀ ਸਾਨੂੰ ਹੈ ਨਾ ਐਵੇਂ ਦੱਸੋ ਵੀ ਵੀਡੀਓ ਦੀ ਕੁਆਲਿਟੀ ਵਧੀਆ ਆਉਂਦੀ ਹੈ, ਆਵਾਜ਼ ਕਿਵੇਂ ਆਉਂਦੀ ਹੈ ਸਾਨੂੰ ਹੈ ਨਾ, ਸਾਨੂੰ ਤਾਂ ਨਹੀਂ ਪਤਾ, ਸਾਨੂੰ ਤਾਂ ਬਸ ਐਂ ਕਮੈਂਟ ਪੜ੍ਹ ਕੇ ਐਂ ਲੱਗ ਰਿਹਾ ਵੀ ਤੁਹਾਡੇ ਨਾਲ ਬਸ ਗੱਲਾਂ ਹੋ ਰਹੀਆਂ ਨੇ। ਇੱਕ ਨਾ ਹੁਣ ਆਪਣੇ ਗੁਰਵਿੰਦਰ ਸਿੰਘ ਤੋਂ ਕਮੈਂਟ ਆ ਰਿਹਾ, ਓਕੇ ਜੀ, thank you ਜੀ। ਕੋਈ ਗੱਲ ਨਹੀਂ, ਤੁਸੀਂ ਹੈ ਨਾ ਕਮੈਂਟ 'ਚ ਪੁੱਛ ਲਿਓ ਜਿਹੜਾ ਪੇਂਟ ਬਾਰੇ ਪੁੱਛਣਾ।
ਹਾਂਜੀ, ਤੁਸੀਂ ਕੋਈ ਵੀ ਕੁਐਸਚਨ ਪੁੱਛਣਾ ਹੁੰਦਾ ਤੁਸੀਂ ਪੁੱਛ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਨਾ ਕੋਈ ਵੀਡੀਓ ਤੁਹਾਡੇ ਤੱਕ ਲੈ ਕੇ ਆਈਏ ਅਸੀਂ, ਤਾਂ ਤੁਸੀਂ ਉਹ ਵੀ ਸਾਨੂੰ ਦੱਸ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਵੀਡੀਓ ਬਣਾਈਏ, ਤੁਹਾਨੂੰ ਕਿਸ ਤਰ੍ਹਾਂ ਦੀਆਂ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ, ਸਟਿਚਿੰਗ ਵਾਲੀਆਂ ਪਸੰਦ ਆਉਂਦੀਆਂ ਨੇ ਜਾਂ ਕੁਛ ਸਿਖਾਉਣੇ ਆ ਹਨਾ, ਸਿਲਾਈ ਵਗੈਰਾ, ਕਟਿੰਗ, ਪੇਂਟਿੰਗ, ਕੁਝ ਵੀ ਸਿਖਾਉਣੇ ਆ ਉਹ ਵਧੀਆ ਲੱਗਦੀਆਂ ਨੇ, ਜਾਂ ਤੁਹਾਡੇ ਨਾਲ ਹੋਰ ਹਨਾ ਆਪਣੇ ਬਿਜ਼ਨਸ ਬਾਰੇ ਉਹ ਗੱਲਬਾਤ ਕਰਨੀ ਆ, ਕਿਵੇਂ ਆਪਾਂ ਨੂੰ ਹਨਾ ਜੇ ਕਿਸੇ ਭੈਣ ਨੇ ਬੁਟੀਕ ਦਾ ਸਟਾਰਟ ਕਰਨਾ ਜਾਂ ਕੋਈ ਕੰਮ ਘਰੇ ਸ਼ੁਰੂ ਕਰਨਾ, ਉਹਦੇ ਬਾਰੇ ਕੋਈ ਜਾਣਕਾਰੀ ਲੈਣੀ ਆ, ਤੁਸੀਂ ਦੱਸਿਆ ਕਰੋ ਤੁਹਾਡੇ ਤੱਕ ਕਿਵੇਂ ਦੀਆਂ ਵੀਡੀਓ ਲੈ ਕੇ ਆਈਏ, ਕਿਵੇਂ ਦੇ ਸੂਟ ਦਿਖਾਈਏ, ਵਰਕ ਵਾਲੇ ਜਾਂ ਹਨਾ ਪ੍ਰਿੰਟਡ ਸੂਟ, ਕਿਵੇਂ ਦੇ ਤੁਹਾਡੀ ਡਿਮਾਂਡ ਹੁੰਦੀ ਹੈ, ਤੁਸੀਂ ਸਾਰਾ ਕਮੈਂਟ 'ਚ ਜ਼ਰੂਰ ਦੱਸਿਆ ਕਰੋ। ਫਿਰ ਨੈਕਸਟ ਵੀਡੀਓ ਆਪਾਂ ਹਨਾ ਉਸੇ ਦੀ ਰੱਖਾਂਗੇ ਵੀ ਅੱਗੇ ਆਪਾਂ।
ਆਪਣਾ ਉਹ ਵਾਈਫਾਈ ਵਾਲਾ ਕਿੱਥੇ ਨਾ, ਉਹ ਤੁਸੀਂ ਜਦੋਂ ਆਪਾਂ ਲਾਈਵ ਹੋਇਆ ਕਰਾਂਗੇ ਨਾ, ਵਾਈਫਾਈ ਵਾਲਾ ਉਹ ਲਾ ਲਿਆ ਕਰੋ ਉਰੇ।
ਇੱਧਰੋਂ ਉਤਾਰ ਕੇ ਰੱਖਤਾ ਸੀ।
ਹਾਂ, ਉਹਦੇ ਕਰਕੇ ਨਾ ਭੈਣ ਦਾ ਕਮੈਂਟ ਆਇਆ ਇੱਕ ਤਾਂ, ਕਹਿੰਦੇ ਵੀ ਵੀਡੀਓ ਦੀ ਕੁਆਲਿਟੀ ਸਾਫ਼ ਨਹੀਂ ਆ ਰਹੀ। ਹਾਂਜੀ, ਆਵਾਜ਼ ਤਾਂ ਕਹਿੰਦੇ ਵਧੀਆ ਆ ਰਹੀ ਹੈ। ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ ਜੀ। ਬਾਕੀ ਹੈ ਨਾ ਜੀ, ਆਪਾਂ ਇਹਨਾਂ ਨੂੰ ਧੱਕੇ ਨਾਲ ਲਿਆਇਆ ਕਰਾਂਗੇ, ਇੱਕ ਹਫ਼ਤੇ ਦੇ ਵਿੱਚ ਪੱਕਾ ਲਾਈਵ ਹੋਇਆ ਕਰਾਂਗੇ, ਤੁਹਾਡੇ ਨਾਲ ਗੱਲਾਂ ਕਰਿਆ ਕਰਾਂਗੇ। ਸਾਨੂੰ ਵੀ ਵਧੀਆ ਲੱਗਦਾ, ਮੈਨੂੰ ਵੀ ਖੁਦ ਨੂੰ ਵੀ ਵਧੀਆ ਲੱਗਦਾ ਵੀ ਹਨਾ ਆਪਾਂ ਨੂੰ ਕਿੱਥੋਂ ਕਿੱਥੋਂ ਦੇਖਦੇ ਨੇ।
ਟਾਈਮਿੰਗ ਵੀ ਸਹੀ ਆ, ਸਾਰੀਆਂ ਭੈਣਾਂ ਨੇ ਕੰਮ ਵੀ ਕਰ ਲਏ ਹੋਣੇ।
ਹਾਂ, ਆਪਾਂ ਸਾਢੇ ਕੁ ਅੱਠ ਵਜੇ, ਨੌ ਵਜੇ ਲਾਈਵ ਹੋ ਜਾਇਆ ਕਰਾਂਗੇ। ਮੈਮ, ਪੇਂਟ ਕਲਰ ਹੁੰਦੇ ਐਕਸਪਾਇਰੀ ਡੇਟ ਹੁੰਦੀ ਹੈ, ਐਕਸਪਾਇਰੀ ਡੇਟ ਵਾਲੇ ਤੁਸੀਂ ਐਂ ਪੁੱਛਦੇ ਨੇ, ਕਹਿੰਦੇ ਵੀ ਐਕਸਪਾਇਰੀ ਡੇਟ ਵਾਲੇ ਪੇਂਟ ਕਲਰ ਨੇ ਜਿਹੜੇ ਉਹ ਯੂਜ ਕਰ ਸਕਦੇ ਹਾਂ?
ਨਹੀਂ, ਐਕਸਪਾਇਰੀ ਤਾਂ ਨਹੀਂ ਹੁੰਦੀ ਜੀ ਇਹਨਾਂ ਦੀ, ਮਤਲਬ ਜਦੋਂ ਬਣਿਆ ਹੁੰਦਾ ਉਹ ਡੇਟ ਲਿਖੀ ਹੁੰਦੀ ਹੈ। ਬਸ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਹਨਾ ਤੁਹਾਡੇ ਨਵੇਂ ਹੀ ਹੋਣ, ਇੱਕ ਦੋ ਮਹੀਨੇ ਪਹਿਲਾਂ ਦੇ ਜਾਂ ਪੰਜ ਛੇ ਮਹੀਨੇ ਪਹਿਲਾਂ ਦੇ, ਥੋੜ੍ਹਾ ਜਿਹਾ ਸ਼ੇਕ ਕਰਕੇ ਦੇਖ ਲਿਆ ਕਰੋ, ਕਲਰ ਜੰਮਿਆ ਨਾ ਹੋਵੇ। ਇਹਨਾਂ ਦੀ ਐਕਸਪਾਇਰੀ ਕੁਛ ਨਹੀਂ ਹੁੰਦੀ, ਕਲਰ ਵਗੈਰਾ ਜਮੀ ਪ੍ਰੋਬਲਮ ਨਹੀਂ ਆਉਂਦੀ, ਕਿੰਨੇ ਹੀ ਪੁਰਾਣੇ ਹੋਣ। ਮੇਰੇ ਕੋਲੇ ਬਹੁਤ ਪੁਰਾਣੇ ਤੋਂ ਪੁਰਾਣੇ ਵੀ ਪਏ ਨੇ।
ਪਹਿਲਾਂ ਇਹਨਾਂ ਕੋਲ ਜਿਹੜੇ ਹਨਾ ਮਤਲਬ ਸੀਸੀਆਂ ਇਹਨਾਂ ਨੇ ਰੱਖ ਰੱਖੀਆਂ ਨੇ ਜਿਹੜੀਆਂ
ਦੋ ਹਜ਼ਾਰ ਬਾਰਾਂ ਦੀ ਸ਼ੀਸ਼ੀ ਆ ਮੇਰੇ ਕੋਲੇ ਇਹ, ਗੋਲਡਨ ਸਪਾਰਕਲ ਜਿਹਾ ਸੀ, ਬਾਕੀ ਤਾਂ ਕਲਰ ਲਿਕੁਇਡ ਹੁੰਦੇ ਨੇ, ਉਹ ਲੱਗ ਜਾਂਦੇ ਨੇ, ਪਾਊਡਰ ਸੀਗਾ। ਬਹੁਤ ਪੁਰਾਣੇ ਪੁਰਾਣੇ ਹੁੰਦੇ ਨੇ, ਕੋਈ ਪ੍ਰੋਬਲਮ ਨਹੀਂ ਆਉਂਦੀ।
ਤੇ
ਇਹ ਨਹੀਂ ਹੈਗਾ ਵੀ ਆਪਾਂ ਪੁਰਾਣਾ ਯੂਜ਼ ਕਰ ਲਿਆ ਤਾਂ ਉਹ ਧੋਏ ਤੋਂ ਉਤਰ ਗਿਆ, ਐਵੇਂ ਦਾ ਕੁਝ ਨਹੀਂ ਹੁੰਦਾ।
ਬਾਕੀ ਹਨਾ ਬਾਕੀ ਇਹ ਸੀਸੀਆਂ ਸਾਰੀਆਂ ਸਮਰੱਥ ਦੇ ਕੰਮ ਆ ਜਾਂਦੀਆਂ ਨੇ। ਆਹ ਦੇਖੋ ਹੁਣ ਉਹਨੇ ਨਾ ਇੱਥੇ ਐਵੇਂ ਲੈਣ, ਹਾਂ, ਟ੍ਰੇਨ ਬਣਾ ਲੈਂਦਾ ਇਹ।
ਟ੍ਰੇਨ ਬਣਾ ਲਈ ਹੈ।
ਫਿਰ ਇਹ ਸਾਨੂੰ ਕਹਿੰਦਾ ਹੁੰਦਾ, ਪਾਪਾ ਦੇਖੋ ਆ ਕੇ, ਮੰਮਾ ਦੇਖੋ।
ਇਹ ਚ ਪਤਾ ਹੀ ਨਹੀਂ, ਮੈਂ ਕੱਲ ਲਗਾਇਆ ਇੱਥੇ ਵੀ ਕਲਰ ਇੱਥੇ ਰੱਖ ਦਿਆ ਕਰਾਂਗੇ, ਪਤਾ ਹੀ ਨਹੀਂ ਕਿੰਨੇ ਕੁ ਵਾਰ ਮੈਂ ਚਿੰਤੇ, ਕਿੰਨੇ ਕੁ ਵਾਰ ਇਹਨੇ ਖਿਲਾਰਤੇ। ਇੱਧਰ ਆਪਣੀਆਂ ਰੀਲਾਂ ਖਿਲਾਰੀਆਂ ਪਈਆਂ ਨੇ, ਮਸਾਂ ਖੇਡ ਲਾ ਕੇ ਇਹਨੂੰ ਫਿਰ ਕੰਮ ਕਰਦੇ ਹਾਂ। ਇੱਕ ਮੈਂ ਬਸ ਐਵੇਂ ਹੁੰਦਾ ਵੀ ਜੇ ਸਕੂਲ ਲੱਗ ਜੇ ਤਾਂ ਸੌਖਾ ਹੋ ਜੂ, ਪਰ ਸਕੂਲ ਛੋਟੇ ਨੂੰ ਵੀ ਨਹੀਂ ਲਾ ਸਕਦੇ, ਫਿਰ ਪਛਤਾਵਾ।